ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਕੁਦਰਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਨਾਲ।
ਕੇਤੀ ਛੁੱਟੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਅਗਮ ਅਗੋਚਰ ਸੱਚ ਸਾਹਿਬ ਮੇਰਾ, ਨਾਨਕ ਬੋਲੇ ਬੁਲਾਇਆ ਤੇਰਾ। ਜੇਤਾ ਜੀਉ ਬਿਨ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਬਖਿਆਨ। ਸਤਨਾਮ ਸ੍ਰੀ ਵਾਹਿਗੁਰੂ ਜੀ। ਤੁਖਾਰੀ ਸ਼ੰਤ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਘੋਲ ਘੁਮਾਈ ਲਾਲਣਾ ਗੁਰ ਮਨ ਦੀਨਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ। ਘੋਲ ਘੁਮਾਈ ਲਾਲਣਾ ਗੁਰ ਮਨ ਦੀਨਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ, ਗੁਰਬਾਣੀ ਦੀ ਪਾਵਨ ਕਥਾ ਨਾਲ ਜੁੜਨ ਦਾ ਸੁਭਾਗ ਬਖਸ਼ਿਆ ਹੈ। ਇਸ ਪਾਵਨ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੀ ਜੋ ਲੜੀਵਾਰ ਕਥਾ ਚੱਲ ਰਹੀ ਹੈ, ਤੇ ਇਹਦੇ ਤਹਿਤ ਤੁਖਾਰੀ ਰਾਗ ਦੇ ਅੰਦਰ ਇਸ ਸਮੇਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਜੋ ਸ਼ੰਤ ਰੂਪ ਦੇ ਵਿੱਚ ਹੈ, ਗਿਆਰਾਂ ਸੌ ਸਤਾਰਾਂ ਅੰਗ ਤੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੀ ਵਿਚਾਰ ਨਾਲ ਜੁੜਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਔਰ ਇੱਥੇ ਹੀ ਤੁਖਾਰੀ ਰਾਗ ਦੀ ਸਮਾਪਤੀ ਹੈ, ਸੰਪੂਰਨਤਾ ਹੈ। ਇਸ ਤੋਂ ਅੱਗੇ ਕੇਦਾਰਾ ਰਾਗ ਆਰੰਭ ਹੋ ਰਿਹਾ ਹੈ। ਸੋ ਆਓ ਸਤਿਗੁਰੂ ਜੀ ਦੇ ਅੰਮ੍ਰਿਤ ਵਚਨਾਂ ਨਾਲ ਜੁੜ ਕੇ ਲਾਹਾ ਪ੍ਰਾਪਤ ਕਰੀਏ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਉੱਤਮ ਜਗਿਆਸੂ ਦੀ ਅਵਸਥਾ ਨੂੰ ਬਿਆਨ ਕੀਤਾ ਹੈ। ਉੱਤਮ ਜਗਿਆਸੂ ਜਿਸ ਨੇ ਗੁਰੂ ਦੀ ਮੱਤ ਲੈ ਕੇ ਪਰਮੇਸ਼ਵਰ ਦੇ ਨਾਮ ਨੂੰ ਸਿਮਰਿਆ ਹੈ, ਜਪਿਆ ਹੈ, ਆਰਾਧਿਆ ਹੈ, ਤਾਂ ਉਸ ਨੂੰ ਵਾਹਿਗੁਰੂ ਜੀ ਦੇ ਪ੍ਰਤੱਖ ਦਰਸ਼ਨ ਹੋਏ ਹਨ। ਐਸਾ ਸੇਵਕ ਜਦੋਂ ਵਾਹਿਗੁਰੂ ਦੇ ਦਰਸ਼ਨ ਕਰ ਲੈਂਦਾ ਹੈ ਤਾਂ ਉਹ ਵਾਹਿਗੁਰੂ ਤੋਂ ਵਾਰ-ਵਾਰ ਬਲਿਹਾਰ ਜਾਂਦਾ ਹੈ, ਸਦਕੇ ਜਾਂਦਾ ਹੈ। ਸਤਿਗੁਰੂ ਤੋਂ ਬਲਿਹਾਰ ਜਾਂਦਾ ਹੈ, ਜਿਨ੍ਹਾਂ ਦੀ ਕਿਰਪਾ ਦੇ ਨਾਲ ਵਾਹਿਗੁਰੂ ਜੀ ਦੇ ਦਰਸ਼ਨ ਹੋਏ। ਜਿਵੇਂ ਸੰਤ ਰਹੀਮ ਜੀ ਹੋਏ ਹਨ, ਉਹਨਾਂ ਦੇ ਦੋਹੇ ਬਹੁਤ ਪ੍ਰਚਲਿਤ ਹਨ। ਸੰਤ ਰਹੀਮ ਜੀ ਕਹਿੰਦੇ ਹਨ, ਗੁਰ ਗੋਬਿੰਦ ਦੋ ਖੜੇ ਕਾਂਕੇ ਲਾਗੋਂ ਪਾਏ, ਬਲਿਹਾਰੀ ਗੁਰ ਆਪਣੇ ਜਿਨ ਗੋਬਿੰਦ ਦਿਓ ਦਿਖਾਏ। ਸੰਤ ਰਹੀਮ ਜੀ ਨੂੰ ਜਦੋਂ ਪਰਮਾਤਮਾ ਦੇ ਦਰਸ਼ਨ ਹੋਏ ਨਾ, ਤੇ ਉਸ ਸਮੇਂ ਉਹਨਾਂ ਦਾ ਗੁਰੂ ਵੀ ਨਾਲ ਸੀ। ਸਨਮੁਖ ਦੋਵੇਂ ਹਸਤੀਆਂ, ਤੇ ਸੋਚਦਾ ਹੈ ਹੁਣ ਪਹਿਲਾਂ ਕਿਹਨੂੰ ਨਮਸਕਾਰ ਕਰਾਂ। ਮਨ ਵਿੱਚ ਵਿਚਾਰ ਕੀਤੀ ਤੇ ਵਿਚਾਰ ਕਰਨ ਤੋਂ ਬਾਅਦ ਮਨ ਵਿੱਚ ਇਹ ਫੁਰਨ ਆਇਆ, ਪਹਿਲਾਂ ਗੁਰੂ ਨੂੰ ਬਲਿਹਾਰ ਜਾਈਏ, ਗੁਰੂ ਨੂੰ ਮੱਥਾ ਟੇਕੀਏ, ਕਿਉਂਕਿ ਗੁਰੂ ਦੀ ਕਿਰਪਾ ਨਾਲ ਹੀ ਵਾਹਿਗੁਰੂ ਦੇ ਦਰਸ਼ਨ ਹੋਏ ਨੇ। ਗੁਰੂ ਗੋਬਿੰਦ ਦੋ ਖੜੇ ਕਾਂਕੇ ਲਾਗੋਂ ਪਾਏ, ਸਾਹਮਣੇ ਦੋਵੇਂ ਖੜੇ ਨੇ, ਕਿਹਦੇ ਪੈਰਾਂ ਵਿੱਚ ਪਹਿਲਾਂ ਮੱਥਾ ਟੇਕਿਆ ਜਾਵੇ? ਬਲਿਹਾਰੀ ਗੁਰ ਆਪਣੇ ਜਿਨ ਗੋਬਿੰਦ ਦਿਓ ਦਿਖਾਏ। ਸੋ ਸਤਿਗੁਰੂ ਐਸੀ ਬਖਸ਼ਿਸ਼ ਕਰ ਰਹੇ ਹਨ। ਤੁਖਾਰੀ ਸ਼ੰਤ ਮਹੱਲਾ ਪੰਜਵਾਂ, ਤੁਖਾਰੀ ਰਾਗ ਹੈ, ਸ਼ੰਤ ਰੂਪ ਦੇ ਵਿੱਚ ਸਤਿਗੁਰੂ ਨੇ ਬਾਣੀ ਉਚਾਰਨ ਕੀਤੀ ਹੈ। ਮਹੱਲਾ ਪੰਜਵਾਂ ਭਾਵ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ ਇੱਕ ਹੈ, ਅਦੁੱਤੀ ਹੈ, ਸਰਬ ਕਲਾ ਸਮਰੱਥ ਹੈ। ਸਤਿਗੁਰ ਪ੍ਰਸਾਦ, ਸਤਿਗੁਰੂ ਦੀ ਕਿਰਪਾ ਨਾਲ ਉਹਦੀ ਪ੍ਰਾਪਤੀ ਹੈ। ਘੋਲ ਘੁਮਾਈ ਲਾਲਣਾ ਗੁਰ ਮਨ ਦੀਨਾ, ਹੇ ਲਾਲ ਵਾਹਿਗੁਰੂ ਪ੍ਰਮਾਤਮਾ, ਮੈਂ ਤੇਰੇ ਤੋਂ ਸਦਕੇ ਹਾਂ। ਪਰ ਇਹ ਜਿਹੜੀ ਅਵਸਥਾ ਮਿਲੀ ਹੈ, ਗੁਰ ਮਨ ਦੀਨਾ, ਜਦੋਂ ਮੈਂ ਆਪਣੇ ਗੁਰੂ ਨੂੰ ਮਨ ਦਿੱਤਾ ਨਾ, ਤੇ ਗੁਰੂ ਨੇ ਮੈਨੂੰ ਵਾਹਿਗੁਰੂ ਤੋਂ ਸਦਕੇ ਹੋਣਾ ਸਿਖਾ ਦਿੱਤਾ ਕਿ ਵਾਹਿਗੁਰੂ ਨੇ ਬੜਾ ਕੁਝ ਦਿੱਤਾ ਹੈ। ਆਪਾਂ ਜਦੋਂ ਤੱਕ ਗੁਰੂ ਦੀ ਮੱਤ ਨਹੀਂ ਲੈਂਦੇ, ਆਪਾਂ ਵਾਹਿਗੁਰੂ ਨੂੰ ਉਲਾਂਭਾ ਹੀ ਦੇਈ ਜਾਂਦੇ ਹਾਂ। ਵਾਹਿਗੁਰੂ ਤੂੰ ਮੈਨੂੰ ਇਹ ਨਹੀਂ ਦਿੱਤਾ, ਵਾਹਿਗੁਰੂ ਤੂੰ ਮੈਨੂੰ ਇਹ ਨਹੀਂ ਦਿੱਤਾ, ਸ਼ਿਕਵਾ ਹੀ ਕਰਦੇ ਹਾਂ। ਪਰ ਜਦੋਂ ਗੁਰੂ ਦੀ ਮੱਤ ਲੈ ਲਈ, ਪਤਾ ਲੱਗ ਗਿਆ ਵਾਹਿਗੁਰੂ ਨੇ ਸਭ ਤੋਂ ਅਮੋਲਕ ਦਾਤ ਸਾਨੂੰ ਇਹ ਸਰੀਰ ਦਿੱਤਾ ਹੈ। ਹੱਥ ਪੈਰ ਦਿੱਤੇ ਨੇ ਗੁਰਮੁਖੋ, ਜਿਨ੍ਹਾਂ ਕੋਲ ਹੱਥ ਨਹੀਂ, ਪੈਰ ਨਹੀਂ, ਅੱਖਾਂ ਨਹੀਂ, ਕਈ ਐਸੇ ਵੀ ਸਰੀਰ ਨੇ ਜਿਨ੍ਹਾਂ ਵਿੱਚ ਖੂਨ ਨਹੀਂ ਬਣਦਾ, ਐਸੀ ਬਿਮਾਰੀ ਜਨਮ ਤੋਂ ਹੀ ਜਾਂ ਬਾਅਦ ਵਿੱਚ ਲੱਗ ਜਾਂਦੀ ਹੈ। ਕਿੰਨੇ ਦੁਖੀ ਹੁੰਦੇ ਹਨ। ਵਾਹਿਗੁਰੂ ਦਾ ਸ਼ੁਕਰ ਕਰੀਏ, ਵਾਹਿਗੁਰੂ ਤੂੰ ਸਾਨੂੰ ਇਹ ਦੇਹੀ ਦਿੱਤੀ ਹੈ, ਹੱਥ ਪੈਰ ਸਲਾਮਤ ਨੇ। ਪਰ ਇਹ ਸ਼ੁਕਰਾਨਾ ਕਰਨਾ ਕਿੱਥੋਂ ਦਾਤ ਮਿਲਦੀ ਹੈ? ਗੁਰ ਮਨ ਦੀਨਾ, ਜਦੋਂ ਗੁਰੂ ਨੂੰ ਮਨ ਦੇ ਦਿੱਤਾ। ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ। ਗੁਰੂ ਦੀ ਮੱਤ ਨਾਲ ਜਦੋਂ ਵਾਹਿਗੁਰੂ ਦਾ ਅਨਾਹਦ ਨਾਦ ਸੁਣਿਆ ਤੇ ਮੇਰਾ ਮਨ ਭਿੱਜ ਗਿਆ। ਇਹ ਮਨ ਭੀਨਾ ਜਿਉ ਜਲ ਮੀਨਾ ਲਾਗਾ ਰੰਗ ਮੁਰਾਰਾ। ਇਹ ਮਨ ਭਿੱਜ ਗਿਆ ਇਸ ਤਰ੍ਹਾਂ ਜਿਵੇਂ ਮੱਛਲੀ ਦਾ ਪਾਣੀ ਨਾਲ ਪਿਆਰ ਹੁੰਦਾ ਹੈ ਔਰ ਮੁਰਾਰ ਵਾਹਿਗੁਰੂ ਦੀ ਭਗਤੀ ਦਾ ਗੂੜਾ ਰੰਗ ਲੱਗਾ ਹੈ। ਕੀਮਤ ਕਹੀ ਨਾ ਜਾਈ ਠਾਕੁਰ ਤੇਰਾ ਮਹਿਲ ਅਪਾਰਾ। ਹੇ ਵਾਹਿਗੁਰੂ ਪਰਮਾਤਮਾ, ਤੇਰਾ ਮਹਿਲ ਇਹ ਸੰਸਾਰ ਰੂਪੀ ਅਪਰੰਪਾਰ ਹੈ, ਬੜਾ ਵੱਡਾ ਹੈ। ਤੇਰੇ ਸੰਸਾਰ ਦੀ, ਤੇਰੀ ਕੁਦਰਤ ਦੀ ਕੀਮਤ ਨਹੀਂ ਬਿਆਨ ਕੀਤੀ ਜਾ ਸਕਦੀ, ਤੇਰੀ ਕੀਮਤ ਬਿਆਨ ਕਿਵੇਂ ਕੀਤੀ ਜਾ ਸਕਦੀ ਹੈ? ਸਗਲ ਗੁਣਾ ਕੇ ਦਾਤੇ ਸੁਆਮੀ ਬਿਨੋ ਸੁਨੋ ਇਕ ਦੀਨਾ। ਹੇ ਸਾਰੇ ਗੁਣਾਂ ਦੇ ਦਾਤੇ ਵਾਹਿਗੁਰੂ, ਮੇਰੀ ਇੱਕ ਬੇਨਤੀ ਹੈ। ਸਗਲ ਗੁਣਾ ਕੇ ਦਾਤੇ ਸੁਆਮੀ ਬਿਨੋ ਸੁਣੋ ਇੱਕ ਦੀਨਾ। ਦੀਨ ਕੰਗਾਲ ਭਾਵ ਸਾਡੇ ਕੋਲ ਆਪਣਾ ਕੁਝ ਵੀ ਨਹੀਂ ਹੈ। ਦੀਨਾਂ ਦੀ ਬੇਨਤੀ ਸੁਣੋ ਮਹਾਰਾਜ, ਆਪਣੇ ਦਰਸ਼ਨ ਬਖਸ਼ੋ। ਦੇਹੋ ਦਰਸ਼ਨ ਨਾਨਕ ਬਲਿਹਾਰੀ ਜੀਅੜਾ ਬਲ ਬਲ ਕੀਨਾ। ਮਹਾਰਾਜ ਤੁਹਾਡੇ ਤੋਂ ਬਲਿਹਾਰ ਜਾਈਏ, ਸਦਕੇ ਜਾਈਏ, ਮਨ ਕਰਕੇ ਆਤਮਾ ਕਰਕੇ ਆਪਣਾ ਦਰਸ਼ਨ ਬਖਸ਼ੋ ਜੀ। ਇਹ ਤਨ ਮਨ ਤੇਰਾ ਸਭ ਗੁਣ ਤੇਰੇ। ਵਾਹਿਗੁਰੂ, ਜਦੋਂ ਦਾ ਗੁਰੂ ਨੂੰ ਮਨ ਦਿੱਤਾ ਤੇ ਸੋਝੀ ਆ ਗਈ, ਇਹ ਤਨ ਮਨ ਤੇਰਾ ਸਭ ਗੁਣ ਤੇਰੇ, ਸਾਰਾ ਕੁਝ ਤੇਰਾ ਹੀ ਹੈ। ਮੈਂ ਤੇ ਐਵੇਂ ਹੀ ਹੰਕਾਰ ਕਰੀ ਜਾਂਦਾ ਸੀ। ਖੰਨੀਐ ਵੰਝਾਂ ਦਰਸ਼ਨ ਤੇਰੇ। ਹੁਣ ਸੰਸਾਰ ਦੀ ਪ੍ਰੀਤ ਨਹੀਂ ਰਹੀ ਤੇ ਵਾਹਿਗੁਰੂ ਦੇ ਦਰਸ਼ਨਾਂ ਤੋਂ ਇੰਨਾ ਜਗਿਆਸੂ ਪ੍ਰਭਾਵਿਤ ਹੋ ਜਾਂਦਾ ਹੈ ਭਗਤੀ ਤੋਂ। ਉਹ ਕਹਿੰਦਾ ਮੈਂ ਆਪਣੇ ਸਰੀਰ ਦੇ ਨਿੱਕੇ ਨਿੱਕੇ ਟੋਟੇ ਕਰਕੇ ਤੇਰੇ ਤੋਂ ਸਦਕੇ ਹੋ ਜਾਵਾਂ। ਦਰਸ਼ਨ ਤੇਰੇ ਸੁਣ ਪ੍ਰਭ ਮੇਰੇ ਨਿਮਖ ਦ੍ਰਿਸ਼ਟ ਭੇਖ ਦੀਵਾ। ਹੇ ਵਾਹਿਗੁਰੂ, ਤੇਰੇ ਦਰਸ਼ਨ ਕਰਕੇ ਮੈਨੂੰ ਆਨੰਦ ਮਿਲਦਾ ਹੈ। ਹੇ ਮੇਰੇ ਵਾਹਿਗੁਰੂ, ਕਿਰਪਾ ਕਰ।
ਹਰ ਇੱਕ ਸੈਕਿੰਡ ਦੇ ਵਿੱਚ, ਹਰ ਇੱਕ ਖਿੰਨ ਮੈਂ ਤੇਰੇ ਨਾਮ ਨੂੰ ਜਪਾਂ, ਨਿਮਖ ਦ੍ਰਿਸ਼ਟ ਪੇਖ ਜੀਵਾਂ। ਹਰ ਇੱਕ ਖਿੰਨ ਮਾਤਰ ਮੇਰੇ ਤੇ ਬਖਸ਼ਿਸ਼ ਕਰੋ, ਰਹਿਮਤ ਕਰੋ, ਭਾਵ ਮੈਂ ਸਵਾਸ ਸਵਾਸ ਨਾਮ ਜਪਾਂ। ਅੰਮ੍ਰਿਤ ਨਾਮ ਸੁਨੀਜੈ ਤੇਰਾ, ਕਿਰਪਾ ਕਰੇ ਤਾਂ ਪੀਵਾਂ। ਤੇਰਾ ਅੰਮ੍ਰਿਤ ਰੂਪੀ ਨਾਮ ਮੈਂ ਸੁਣਦਾ ਹੀ ਰਹਾਂ। ਐਸੀ ਕਿਰਪਾ ਕਰ ਦੋ। ਐਸੀ ਭਗਤੀ ਦੀ ਭੁੱਖ ਲੱਗ ਜਾਂਦੀ ਹੈ ਜਦੋਂ ਗੁਰੂ ਨੂੰ ਮਨ ਦੇ ਦਿੱਤਾ ਨਾ। ਹੇ ਵਾਹਿਗੁਰੂ, ਤੂੰ ਕਿਰਪਾ ਕਰ ਤਾਂ ਹੀ ਮੈਂ ਤੇਰੇ ਨਾਮ ਰਸ ਨੂੰ ਪੀ ਸਕਦਾ। ਆਸ ਪਿਆਸੀ ਪਿਰ ਕੈ ਤਾਈ, ਜਿਉ ਚਾਤ੍ਰਿਕ ਬੁੰਦੇਰੇ। ਹੇ ਵਾਹਿਗੁਰੂ, ਮੈਨੂੰ ਤੇਰੀ ਆਸ ਹੈ, ਤੇਰੇ ਹੀ ਦਰਸ਼ਨਾਂ ਦੀ ਪਿਆਸ ਹੈ। ਐਸੀ ਪਿਆਸ ਹੈ ਜਿਵੇਂ ਚਾਤ੍ਰਿਕ ਸਵਾਂਤੀ ਬੂੰਦ ਨੂੰ ਲੋਚਦਾ ਹੈ। ਕਹੋ ਨਾਨਕ ਜੀਅੜਾ ਬਲਿਹਾਰੀ, ਦਿਓ ਦਰਸ਼ ਪ੍ਰਭ ਮੇਰੇ। ਹੇ ਵਾਹਿਗੁਰੂ, ਮੈਂ ਮਨ ਆਤਮਾ ਕਰਕੇ ਤੇਰੇ ਤੋਂ ਬਲਿਹਾਰ ਹਾਂ, ਕਿਰਪਾ ਕਰਕੇ ਮੈਨੂੰ ਆਪਣਾ ਦਰਸ਼ਨ ਦਿਓ ਜੀ। ਤੂੰ ਸਾਚਾ ਸਾਹਿਬ ਸਾਹੋ ਅਮੀਤਾ। ਹੇ ਵਾਹਿਗੁਰੂ, ਤੂੰ ਸੱਚਾ ਸਾਹਿਬ ਹੈ ਔਰ ਤੇਰਾ ਜਿਹੜਾ ਬਲ ਹੈ ਅਮਿਤੋਜ ਕਹੀਜੈ, ਉਹਨੂੰ ਤੋਲਿਆ ਨਹੀਂ ਜਾ ਸਕਦਾ, ਮਿਣਿਆ ਨਹੀਂ ਜਾ ਸਕਦਾ। ਤੂੰ ਪ੍ਰੀਤਮ ਪਿਆਰਾ ਪ੍ਰਾਨ ਹਿਤ ਚੀਤਾ। ਹੇ ਵਾਹਿਗੁਰੂ, ਤੂੰ ਸਾਡਾ ਪ੍ਰੀਤਮ ਹੈ, ਬੜਾ ਹੀ ਪਿਆਰ ਵਾਲਾ ਹੈ। ਹੁਣ ਪ੍ਰਾਣਾ ਕਰਕੇ, ਚਿੱਤ ਕਰਕੇ ਅਸੀਂ ਤੇਰੇ ਨਾਲ ਹਿੱਤ ਕੀਤਾ, ਪ੍ਰੇਮ ਕੀਤਾ ਹੈ। ਪ੍ਰਾਨ ਸੁਖ ਦਾਤਾ ਗੁਰਮੁਖ ਜਾਤਾ, ਸਗਲ ਰੰਗ ਬਣ ਆਏ। ਮਹਾਰਾਜ ਕਹਿੰਦੇ ਜਿਹੜਾ ਪ੍ਰਾਣਾਂ ਨੂੰ ਸੁੱਖ ਦੇਣ ਵਾਲਾ, ਸੁੱਖਾਂ ਦਾ ਦਾਤਾ ਹੈ, ਜਦੋਂ ਗੁਰੂ ਦੁਆਰਾ ਉਹਨੂੰ ਜਾਣ ਲਿਆ ਨਾ, ਸਗਲ ਰੰਗ ਬਣ ਆਏ, ਫਿਰ ਜੀਵਨ ਦੇ ਸਾਰੇ ਰੰਗ ਬਣ ਆ ਜਾਂਦੇ ਨੇ। ਭਾਵ ਸਭ ਪਾਸੇ ਤੋਂ ਜੀਵਨ ਆਨੰਦਮਈ ਹੋ ਜਾਂਦਾ ਹੈ। ਸੋਈ ਕਰਮ ਕਮਾਵੈ ਪ੍ਰਾਣੀ, ਜਿਹਾ ਤੂੰ ਫਰਮਾਏ। ਤੇ ਗੁਰਮੁਖ ਇੰਨੀ ਨਿਮਰਤਾ ਨਿਰਮਾਨਤਾ ਵਿੱਚ ਆ ਜਾਂਦਾ ਹੈ, ਆਪਣੀ ਈਗੋ ਹਉਮੈ ਨੂੰ ਛੱਡ ਕੇ ਕਹਿੰਦਾ, ਮਾਲਕ, ਜਿਸ ਤਰ੍ਹਾਂ ਦੇ ਤੂੰ ਜੀਵਾਂ ਤੋਂ ਕਰਮ ਕਰਾਂਦਾ ਹੈ, ਉਸੇ ਤਰ੍ਹਾਂ ਹੀ ਪ੍ਰਾਣੀ ਸਾਰੇ ਕਰਮ ਕਰਦੇ ਨੇ। ਜਾ ਕੋ ਕਿਰਪਾ ਕਰੀ ਜਗਦੀਸਰ, ਤਿਨ ਸਾਧ ਸੰਗ ਮਨ ਜਿੱਤਾ। ਜਿਹਦੇ ਉੱਪਰ ਵਾਹਿਗੁਰੂ ਦੀ ਕਿਰਪਾ ਹੋਈ, ਉਹਨੇ ਗੁਰੂ ਦੀ ਸੰਗਤ ਕਰਕੇ ਮਨ ਨੂੰ ਜਿੱਤਿਆ ਹੈ। ਕਹੋ ਨਾਨਕ ਜੀਅੜਾ ਬਲਿਹਾਰੀ, ਜੀਉ ਪਿੰਡ ਤੋ ਦਿੱਤਾ। ਮਹਾਰਾਜ, ਅਸੀਂ ਆਤਮਾ ਕਰਕੇ ਤੇਰੇ ਤੋਂ ਬਲਿਹਾਰ ਹਾਂ, ਸਦਕੇ ਹਾਂ, ਕਿਉਂਕਿ ਜੀਉ ਪਿੰਡ ਤੋਂ ਦਿੱਤਾ। ਇਹ ਮਨ, ਇਹ ਸਰੀਰ, ਇਹ ਆਤਮਾ ਸਾਰਾ ਕੁਝ ਤੇਰਾ ਹੀ ਦਿੱਤਾ ਹੋਇਆ ਹੈ। ਨਿਰਗੁਣ ਰਾਗ ਲਿਆ ਸੰਤਨ ਕਾ ਸਦਕਾ। ਗੁਰਮੁਖ ਨੂੰ ਉਹ ਅਵਸਥਾ ਮਿਲ ਜਾਂਦੀ ਹੈ ਜਿੱਥੇ ਉਹ ਸਾਰੇ ਵਿਕਾਰਾਂ ਤੋਂ ਉੱਪਰ ਚਲਾ ਜਾਂਦਾ ਹੈ, ਸਾਰੇ ਵਿਕਾਰਾਂ ਨੂੰ ਜਿੱਤ ਲੈਂਦਾ ਹੈ।
ਤੇ ਅਰਦਾਸ ਕਰਦਾ, ਮਾਲਕ ਵਾਹਿਗੁਰੂ, ਮੇਰੇ ਵਿੱਚ ਕੋਈ ਗੁਣ ਨਹੀਂ ਸੀ, ਸੰਤਾਂ ਦੀ ਕਿਰਪਾ ਸਦਕਾ ਤੂੰ ਮੈਨੂੰ ਰੱਖ ਲਿਆ ਹੈ, ਸੜਦੇ ਹੋਏ ਸੰਸਾਰ ਤੋਂ ਬਚਾ ਲਿਆ ਹੈ। ਸਤਿਗੁਰੂ ਢਾਕ ਲਿਆ ਮੋਏ ਪਾਪੀ ਪੜਦਾ, ਮੇਰੇ ਵਰਗੇ ਪਾਪੀ ਦਾ ਸਤਿਗੁਰੂ ਨੇ ਪੜਦਾ ਢੱਕ ਲਿਆ ਹੈ। ਢਾਕਣ ਹਾਰੇ ਪ੍ਰਭੂ ਹਮਾਰੇ, ਜੀ ਪ੍ਰਾਣ ਸੁਖ ਦਾਤੇ। ਗੁਰੂ ਤੇ ਪਰਮੇਸ਼ਵਰ ਇੱਕ ਹੀ ਹੈ, ਕੋਈ ਫਰਕ ਨਹੀਂ ਹੈ। ਇਹ ਅਵਸਥਾ ਵੀ ਗੁਰਮੁਖਾਂ ਨੂੰ ਪ੍ਰਾਪਤ ਹੋ ਗਈ, ਪਰਮਾਤਮਾ ਤੇ ਗੁਰੂ ਇੱਕ ਹੈ। ਤੇ ਕਹਿੰਦੇ, ਹੇ ਮੇਰੇ ਮਾਲਕ, ਤੂੰ ਮੇਰਾ ਪਰਦਾ ਢੱਕ ਲਿਆ ਹੈ, ਤੂੰ ਸਾਡੇ ਮਨ ਆਤਮਾ ਨੂੰ ਸੁਖਾ, ਪ੍ਰਾਣਾਂ ਨੂੰ ਸੁਖ ਦੇਣ ਵਾਲਾ ਹੈ। ਅਵਿਨਾਸੀ ਅਵਗਤ ਸੁਆਮੀ ਪੂਰਨ ਪੁਰਖ ਵਿਧਾਤੇ। ਵਾਹਿਗੁਰੂ ਨਾਸ ਤੋਂ ਰਹਿਤ ਹੈ, ਅਵਗਤ ਜਿਹਨੂੰ ਲਖਿਆ ਨਾ ਜਾਵੇ, ਸੁਆਮੀ ਹੈ, ਸਾਰੇ ਪਾਸੇ ਪੂਰਨ ਹੈ, ਸਭ ਵਿਧੀਆਂ ਬਣਾਉਣ ਵਾਲਾ ਹੈ। ਉਸਤਤ ਕਹਿਣ ਨਾ ਜਾਏ ਤੁਮਾਰੀ, ਕੌਣ ਕਹੈ ਤੂੰ ਕਦ ਕਾ। ਹੇ ਵਾਹਿਗੁਰੂ, ਤੇਰੀ ਉਸਤਤ ਨੂੰ ਸਮੱਗਰ ਰੂਪ ਵਿੱਚ ਕੋਈ ਵੀ ਬਿਆਨ ਨਹੀਂ ਕਰ ਸਕਦਾ, ਕੋਈ ਨਹੀਂ ਕਹਿ ਸਕਦਾ ਵਾਹਿਗੁਰੂ ਤੂੰ ਕਦੋਂ ਦਾ ਹੈ। ਨਾਨਕ ਦਾਸ ਤਾ ਕੈ ਬਲਿਹਾਰੀ, ਮਿਲੈ ਨਾਮ ਹਰਿ ਨਿਮਕਾ। ਮਹਾਰਾਜ, ਮੈਂ ਤੇਰੇ ਤੋਂ ਬਲਿਹਾਰ ਹਾਂ, ਸਦਕੇ ਹਾਂ, ਕਿਰਪਾ ਕਰ ਨਿਮਕ ਮਾਤਰ, ਕਿਣਕਾ ਮਾਤਰ ਆਪਣੇ ਨਾਮ ਦਾ ਦਾਨ ਦੇ। ਜਿਵੇਂ ਸੁਖਮਨੀ ਸਾਹਿਬ ਵਿੱਚ ਮਹਾਰਾਜ ਫਰਮਾਨ ਕਰਦੇ ਨੇ, ਕਿਣਕਾ ਏਕ ਜੀ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਵਾਹਿਗੁਰੂ ਦਾ ਨਾਮ ਆਪਾਂ ਕਿਤੇ ਥੋੜਾ ਜਿਹਾ ਵੀ ਰੋਜ਼ ਜਪਣ ਲੱਗ ਜਾਈਏ ਨਾ, ਤੇ ਉਹਦੀ ਵੀ ਵੱਡੀ ਭਾਰੀ ਮਹਿਮਾ ਮਨੁੱਖ ਦੇ ਜੀਵਨ ਵਿੱਚ ਪ੍ਰਗਟ ਹੋ ਜਾਂਦੀ ਹੈ। ਜਿਵੇਂ ਮਨੁੱਖ ਥੋੜਾ ਜਿਹਾ ਵੀ ਪੜ੍ਹਿਆ ਹੋਵੇ ਨਾ, ਤੇ ਉਹ ਸੰਸਾਰ ਵਿੱਚ ਜਿਵੇਂ ਜਿਵੇਂ ਉਹਦੀ ਉਮਰ ਬਤੀਤ ਹੁੰਦੀ ਹੈ, ਫਿਰ ਉਸ ਪੜ੍ਹਾਈ ਦਾ ਕਹਿੰਦਾ, ਚਲੋ ਮੈਂ ਇੰਨੇ ਕੁ ਅੱਖਰ ਤੇ ਪੜ੍ਹਿਆ ਹੋਇਆ ਨਾ, ਤੇ ਜਿੰਨਾ ਕੋਈ ਜ਼ਿਆਦਾ ਪੜ੍ਹਿਆ ਹੋਵੇ ਓਨਾ ਉਹ ਜ਼ਿਆਦਾ ਉੱਚਾ ਮਰਤਬਾ ਪ੍ਰਾਪਤ ਕਰਦਾ ਹੈ। ਇਸ ਤਰ੍ਹਾਂ ਵਾਹਿਗੁਰੂ ਦਾ ਥੋੜਾ ਜਿਹਾ ਵੀ ਨਾਮ ਜਪ ਲਈਏ ਤੇ ਇਹਦਾ ਵੱਡਾ ਭਾਰੀ ਮਹਾਤਮ ਸਤਿਗੁਰੂ ਜੀ ਦੱਸਦੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰੂ ਦੀ ਬਾਣੀ ਦਾ ਮਹਾਨ ਉਪਦੇਸ਼ ਸਾਡੇ ਮਨ ਵਿੱਚ ਵਸੇ। ਸਤਿਗੁਰੂ ਦੀ ਬਾਣੀ ਅਗਾਧ ਬੋਧ ਹੈ, ਵਿਚਾਰਾ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਜੀ। ਤੁਖਾਰੀ ਰਾਗ ਦੀ ਸੰਪੂਰਨਤਾ ਹੈ, ਇਸ ਤੋਂ ਅੱਗੇ ਕੇਦਾਰਾ ਰਾਗ ਆਰੰਭ ਹੋ ਰਿਹਾ। ਸਤਿਗੁਰੂ ਜੀ ਜਿਵੇਂ ਕਿਰਪਾ ਕਰਕੇ ਸੇਵਾ ਲੈਣਗੇ, ਆਪਾਂ ਗੁਰਬਾਣੀ ਦੀ ਵਿਚਾਰ ਨਾਲ ਜੁੜਾਂਗੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।